ਹਸਪੀਟਲ ਪਹੁੰਚੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਬਹੁਤ ਬੁਰਾ ਹਾਲ ਹੈ, ਇੰਨਾ ਦਰਦਨਾਕ ਤੇ ਇੰਨਾ ਦੁਖਦਾਈ ਹੈ। ਤੁਸੀਂ ਇਹ ਦੇਖੋ ਕਿ ਪੰਜਾਬ ਦੇ ਬੱਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਪਿੰਡਾਂ ਦੇ ਆਮ ਬੱਚੇ ਰੋਜ਼ ਕੈਨੇਡਾ ਦੇ ਜਹਾਜ਼ ਚੜ੍ਹਦੇ ਹੈ, ਕੋਈ ਨਿਊਜ਼ੀਲੈਂਡ ਜਾਂਦਾ ਹੈ, ਕੋਈ ਕਿਸੇ ਦੇਸ਼ ਜਾਂਦਾ ਹੈ। ਸੋ ਯੂਪੀ ਵਾਲੇ ਜਿਹੜੇ ਨੌਜਵਾਨ ਮੁੰਡੇ ਹੈ, ਉਹ ਆਪਦੀ ਜ਼ਿੰਦਗੀ ਦਾ ਫਿਊਚਰ ਵੇਖਦੇ ਹੋਏ ਪੰਜਾਬ ਚ ਆਉਂਦੇ ਹੈ, ਠੀਕ ਹੈ, ਉਹਨਾਂ ਦੇ ਲਈ ਤਾਂ ਪੰਜਾਬ ਪਰਦੇਸ ਹੈ। ਪਰ ਮੈਂ ਇਹ ਵੇਖਿਆ ਕਿ ਕੱਲ੍ਹ ਦੇ ਪੇਸ਼ੈਂਟਸ ਦਾਖਲ ਹੈ, ਹਜੇ ਤੱਕ ਕੋਈ ਪਾਣੀ ਮੰਗ ਰਿਹਾ ਸੀ, ਕੋਈ ਖਾਣ ਨੂੰ ਬੇਸਿਕ, ਕੱਲ੍ਹ ਦੇ ਭੁੱਖੇ ਹੈ, ਖਾਧਾ ਕੁਛ ਨਹੀਂ। ਉਨੱਤੀ ਪੇਸ਼ੈਂਟਸ ਹੈ, ਡਾਕਟਰਸ ਆਪਦੇ ਵੱਲੋਂ ਜੋ ਕਰ ਸਕਦੇ ਆ ਕਰ ਰਹੇ ਆ, ਕੋਈ ਉਸ ਗੱਲ 'ਚ ਸ਼ੱਕ ਨਹੀਂਗਾ। ਪਰ ਮੈਂ ਇਹ ਕਹਿ ਰਹੀ ਹਾਂ ਕਿ ਸਰਕਾਰ ਦੇ ਵੱਲੋਂ ਕੋਈ ਅਰੇਂਜਮੈਂਟ ਹੀ ਨਹੀਂ ਕੀਤਾ ਗਿਆ। ਹੁਣੇ ਮੈਂ ਬਾਦਲ ਅਹ, ਜਿੱਥੇ ਉਹ ਵੀਹ ਪੇਸ਼ੈਂਟਸ ਉੱਥੇ ਦਾਖਲ ਹੈ, ਉੱਥੇ ਜਾ ਕੇ ਆਈ ਹਾਂ ਤਾਂ ਉੱਥੇ ਮੈਂ ਦੇਖਿਆ ਕਿ ਉਹਨਾਂ ਦੀਆਂ ਬੇਸਿਕ ਡਰੈਸਿੰਗਸ ਹੀ ਨਹੀਂ ਸੀ ਹੋਈਆਂ ਵੀਆਂ। ਕੱਲ੍ਹ ਰਾਤ ਦਾ ਐਕਸੀਡੈਂਟ ਹੋਇਆ ਵਾ, ਕੋਈ ਬੇਸਿਕ ਡਰੈਸਿੰਗਸ ਨਹੀਂ ਹੋਈਆਂ ਵੀਆਂ, ਕੋਈ ਪੇਸ਼ੈਂਟਸ ਦੀ ਦੇਖਭਾਲ ਦੇ ਵਿੱਚ ਕੋਈ ਉੱਤਾ ਨਹੀਂ ਕੀਤਾ ਜਾ ਰਿਹਾ, ਕੋਈ ਖਾਣ ਪੀਣ ਦਾ ਅਰੇਂਜਮੈਂਟ ਨਹੀਂ ਜੀ, ਕੋਈ ਦਰਦ ਦਾ ਕੋਈ ਹੱਲ ਨਹੀਂ ਹੋ ਰਿਹਾ। ਮਤਲਬ ਇੰਨੀ ਇੰਨੀ ਦਰਦਨਾਕ ਸਥਿਤੀ ਹੈ। ਇਹ ਇਕੱਲੇ ਇਕੱਲੇ ਮਜ਼ਦੂਰ ਹੈ ਵਿਚਾਰੇ, ਇੱਥੇ ਪਟਾਕਾ ਫੈਕਟਰੀ 'ਚ ਕੰਮ ਕਰਨ ਆਏ ਵੇ ਸੀ। ਕੋਈ ਇਹਨਾਂ ਦਾ ਪਰਿਵਾਰ ਇਹਨਾਂ ਦੇ ਕੋਲ ਨਹੀਂ, ਕੋਈ ਮਾਂ-ਬਾਪ ਨਹੀਂ ਕੋਲੇ, ਵਿਚਾਰੇ ਇਕੱਲੇ ਇਕੱਲੇ ਆਏ ਵੇ ਹੈ ਕਮਾਈ ਕਰਨ ਦੇ ਲਈ। ਤਾਂ ਮੈਨੂੰ ਲੱਗਦਾ ਹੈ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਇਹਨਾਂ ਬੱਚਿਆਂ ਦੀ ਦੇਖਭਾਲ ਕਰਨ ਦੀ। ਔਰ ਜਿਹੜੇ ਪੰਜ ਗਰੀਬ ਮਜ਼ਦੂਰਾਂ ਨੇ ਜਾਨ ਗਵਾਤੀ, ਰਾਤ ਨੂੰ ਸੁੱਤੇ ਪਿਆਂ ਨੇ, ਰਾਤ ਨੂੰ ਸੁੱਤੇ ਪਏ ਸੀ, ਬਲਾਸਟ ਹੋ ਗਿਆ ਫੈਕਟਰੀ ਦੇ ਵਿੱਚ, ਉਹ ਪੰਜੇ ਉਸੇ ਵੇਲੇ ਹੀ ਮੁੱਕ ਗਏ, ਬਲਾਸਟ ਹੋਣ ਦੇ ਮੌਕੇ ਹੀ ਖਤਮ ਹੋ ਗਏ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਨੂੰ ਮੁਆਵਜ਼ਾ ਦੇਣ ਦੀ, ਔਰ ਜਿੰਨੇ ਪੇਸ਼ੈਂਟਸ ਦਾਖਲ ਹੈ ਉਹਨਾਂ ਦੀ ਇਲਾਜ ਦੀ ਜ਼ਿੰਮੇਵਾਰੀ ਵੀ ਬਣਦੀ ਹੈ। ਔਰ ਇਹਨਾਂ ਸਿਆਸੀ ਗੱਲਾਂ ਤੋਂ ਪਾਸੇ ਉੱਠ ਕੇ ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ, ਹਿਊਮੈਨੀਟੇਰੀਅਨ ਗਰਾਊਂਡਸ ਤੇ ਗੱਲਾਂ ਕਰਨੀਆਂ ਬਹੁਤ ਸੌਖੀਆਂ, ਹਿਊਮੈਨੀਟੇਰੀਅਨ ਗਰਾਊਂਡਸ ਤੇ ਕਿਰਪਾ ਕਰਕੇ ਜ਼ਮੀਨੀ ਲੈਵਲ ਤੇ ਉੱਤਰ ਕੇ ਆ ਕੇ ਵੇਖੋ ਕਿ ਇਹਨਾਂ ਪੇਸ਼ੈਂਟਸ ਦਾ ਹਾਲ ਕੀ ਹੈ। ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਵੇਖੋ, ਇਨਸਾਨੀਅਤ ਦੇ ਤੌਰ ਤੇ ਇਹਨਾਂ ਦਾ ਖਿਆਲ ਰੱਖਣਾ। ਪੰਜਾਬ ਲੋਕਾਂ ਨੂੰ ਰਜਾਉਣ ਵਾਸਤੇ ਜਾਣਿਆ ਜਾਂਦਾ ਹੈ, ਪੰਜਾਬ ਅੰਨ ਪੈਦਾ ਕਰਦਾ ਹੈ ਤੇ ਸਾਰੀ ਦੁਨੀਆ ਨੂੰ ਰਜਾਇਆ ਪੰਜਾਬ ਨੇ। ਅੱਜ ਜਦੋਂ ਇਹ ਐਡਾ ਵੱਡਾ ਹਾਦਸਾ ਵਾਪਰ ਗਿਆ, ਇੰਨਾ ਦੁਖਦਾਈ ਬਲਾਸਟ, ਇੰਨਾ ਵੱਡਾ ਮੇਜਰ ਬਲਾਸਟ ਹੋਇਆ ਹੈ, ਉਨੱਤੀ ਪੇਸ਼ੈਂਟਸ ਦਾਖਲ ਹੈ, ਗਰੀਬ ਮਜ਼ਦੂਰ ਦਾਖਲ ਹੈ, ਕਿਸੇ ਨੂੰ ਹਾਲੇ ਤੱਕ ਰੋਟੀ ਨਹੀਂ ਮਿਲੀ।
ਮੈਮ, ਖੁੱਡੀਆਂ ਸਾਹਿਬ ਆਏ ਸੀਗੇ, ਅਹ, ਜੇਰੇ ਇਲਾਜ ਜਿੰਨੇ ਵੀ ਹੈਗੇ ਗੇ, ਉਹਨਾਂ ਦਾ ਆਪਰੇਸ਼ਨ ਜਿਹੜਾ ਦੱਸਿਆ ਜਾ ਰਿਹਾ ਉਹ ਵੀ ਕੀਤਾ ਜਾਵੇਗਾ, ਕੁਝ ਅਮਾਉਂਟ ਦੇ ਕੇ ਜਾ ਰਹੇ ਨੇਗੇ। ਉਹਦੇ ਕੋਲ ਕਾਗਜ਼ ਪੱਤਰ ਪ੍ਰੋਪਰ ਪੂਰੇ ਨਹੀਂ ਸੀਗੇ ਤੇ ਲੰਬੇ ਟਾਈਮ ਤੋਂ ਉਹ ਜਿਹੜਾ ਕਿ ਫੈਕਟਰੀ ਚਲਾ ਰਿਹਾ ਸੀਗਾ। ਪੰਜਾਹ ਜਿਹੜੇ ਕਿ ਮਜ਼ਦੂਰ ਸੀ, ਉਹਦੇ ਵਿੱਚ ਛੋਟੇ ਛੋਟੇ ਉਮਰ ਦੇ ਵੀ ਬੱਚੇ ਸੀਗੇ, ਉਹ ਵੀ ਕਿਤੇ ਨਾ ਕਿਤੇ ਜ਼ਖਮੀ ਹੈ, ਪਰ ਉਹ
ਸਰਕਾਰ ਨੂੰ ਨਹੀਂ ਇਹ ਪਤਾ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਫੈਕਟਰੀ ਪੰਜਾਬ ਦੇ ਅੰਦਰ ਚੱਲ ਰਹੀ ਹੈ ਔਰ ਕਦੋਂ ਤੋਂ ਚੱਲ ਰਹੀ ਹੈ ਔਰ ਕਿੰਨੇ ਲੋਕ, ਕਿੰਨੇ ਮੁਲਾਜ਼ਮ ਉਹਦੇ 'ਚ ਕੰਮ ਕਰ ਰਹੇ ਹੈ, ਕੀ ਸਰਕਾਰ ਕੀ ਕਰ ਰਹੀ ਹੈ?
ਡੈਫੀਨਿਟਲੀ ਜਿਹੜੇ ਜਿਹੜਾ ਮਾਲਕ ਹੈ, ਜੇ ਵਾਕਈ ਗੈਰ ਕਾਨੂੰਨੀ ਹੈ, ਉਹ ਵੀ ਰਿਸਪੌਂਸਿਬਲ ਹੈ। ਪਰ ਸਰਕਾਰ ਫਿਰ ਸਰਕਾਰ ਲੋਕ ਬਣਾਉਂਦੇ ਕਿਉਂ ਹੈ ਜੇ ਇਹ ਸਾਰੀਆਂ ਜ਼ਿੰਮੇਵਾਰੀਆਂ ਜਨਤਾ ਨੇ ਆਪ ਹੀ ਲੈਣੀਆਂ ਹੈ? ਜੇ ਜਿਹੜੇ ਇੰਨੇ ਵੱਡੇ ਹਾਦਸੇ ਹੋ ਜਾਣ ਤੋਂ ਬਾਅਦ ਜੇ ਸਰਕਾਰ ਕੋਈ ਉੱਤਾ ਨਹੀਂ ਕਰ ਸਕਦੀ, ਤਾਂ ਅਸੀਂ ਸਰਕਾਰ ਬਣਾਉਣੇ ਕਿਉਂ ਹੈ? ਮੈਨੂੰ ਇਹ ਸਮਝ ਨਹੀਂ ਆਉਂਦੀ।
ਪ੍ਰਵਾਸੀਆਂ ਨੇ ਦੱਸਿਆ ਹੈਗਾ।
ਲੇਬਰ ਵੀ ਕਰਵਾਈ ਜਾ ਰਹੀ ਹੈ ਬੱਚਿਆਂ ਤੋਂ ਚਾਈਲਡ।
ਬਿਲਕੁਲ, ਕਈ ਤਾਂ ਅਠਾਰਾਂ ਸਾਲ ਤੋਂ ਛੋਟੇ ਨੇ। ਚਾਈਲਡ ਲੇਬਰ ਦਾ ਵੀ ਇੱਕ ਬਹੁਤ ਵੱਡਾ ਕੇਸ ਹੈ। I don't know ਸਰਕਾਰ ਕੀ ਕਰ ਰਹੀ ਹੈ, ਪਤਾ ਨਹੀਂ, ਪਰ ਓਨੈਸਟਲੀ ਐਜ਼ ਅ ਮਦਰ ਅੱਜ ਇਹ ਵੇਖ ਕੇ ਦਿਲ ਬਿਲਕੁਲ ਦਹਿਲ ਗਿਆ ਕਿ ਕਿਸੇ ਮਾਂ ਦੇ ਇਹ ਵੀ ਬੱਚੇ ਹੈ ਜਿਹੜੇ ਅੱਜ ਆਪਦੇ ਘਰਾਂ ਨੂੰ ਛੱਡ ਕੇ, ਆਪਦੇ ਪਰਿਵਾਰਾਂ ਨੂੰ ਛੱਡ ਕੇ ਇੱਥੇ ਆਪਦੇ ਰੋਜ਼ੀ ਰੋਟੀ ਵਾਸਤੇ ਆਏ ਤੇ ਕਿਵੇਂ ਰੁਲੀ ਜਾ ਰਹੇ। ਇੱਕ ਫੈਕਟਰੀ ਗੈਰ ਕਾਨੂੰਨੀ ਢੰਗ ਦੇ ਨਾਲ ਪਤਾ ਨਹੀਂ ਕਦੋਂ ਤੋਂ ਚੱਲ ਰਹੀ ਹੈ, ਠੀਕ ਹੈ ਨਾ? ਇਹ ਇਹ ਹੋਣਾ ਹੀ ਸੀ, ਕਿਉਂਕਿ ਜਦੋਂ ਇੱਕ ਚੀਜ਼ ਗੈਰ ਕਾਨੂੰਨੀ ਢੰਗ ਦੇ ਨਾਲ ਚੱਲ ਰਹੀ ਹੈ, ਕਦੋਂ ਤੋਂ ਚੱਲ ਰਹੀ ਹੈ, ਫਿਰ ਸ਼ਾਰਟ ਸਰਕਟ ਹੋ ਗਿਆ, ਬਹੁਤ ਵੱਡਾ ਬਲਾਸਟ ਹੋਇਆ, ਇਹ ਹੋਣਾ ਹੀ ਨਹੀਂ ਸੀ ਚਾਹੀਦਾ। ਜੇ ਵਾਕਈ ਨੋਰਮਸ ਨੂੰ ਫੋਲੋ ਕਰਦੇ ਹੋਏ ਫੈਕਟਰੀ ਲੱਗੀ ਹੁੰਦੀ ਤੇ ਇਹ ਹੋਣਾ ਹੀ ਨਹੀਂ ਸੀ।
ਮੈਡਮ, ਗੋਨਿਆਣਾ ਮੰਡੀ ਅੱਜ ਬੰਦ ਆ ਪੂਰੀ, ਕਿਉਂਕਿ ਇੱਕ ਸੀਆਈਏ ਸਟਾਫ ਦੇ ਵੱਲੋਂ ਇੱਕ ਲੜਕੀ ਦੀ ਮੌਤ ਹੋ ਗਈ। ਹਿਰਾਸਤ ਦੇ ਵਿੱਚ ਰੱਖਿਆ ਸੀ, ਉਹਨੂੰ ਕਰੰਟ ਲਾਇਆ ਗਿਆ ਤੇ ਪੂਰੀ ਮੰਡੀ ਅੱਜ ਬੰਦ ਹੈ।
ਪਰਿਵਾਰ ਵੱਲੋਂ ਦੋਸ਼ ਲਾਏ
ਦੋਸ਼ ਲਾਏ ਗਏ ਤੇ ਉਹ ਫਰਾਰ ਆ, ਪਰਚੇ ਵੀ ਪਰ ਦਰਜ ਹੋਏ ਆ ਸੀਆਈਏ ਸਟਾਫ ਦੇ ਮੁਲਾਜ਼ਮਾਂ ਤੇ, ਪਰ ਇੱਕ ਵੀ ਬੰਦਾ ਅਜੇ ਤੱਕ ਅਰੈਸਟ ਨਹੀਂ ਕੀਤਾ ਪੁਲਿਸ ਨੇ।
ਦੇਖੋ, ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਮੈਨੂੰ Law and order Aam Aadmi party ਦੀ ਸਰਕਾਰ ਦੇ ਅੰਦਰ ਕੋਲੈਪਸ ਹੋ ਚੁੱਕਿਆ ਹੈ ਔਰ ਇਹ ਅਸੀਂ ਰੋਜ਼ ਦੇਖਣ ਨੂੰ ਸਾਨੂੰ ਰੋਜ਼ ਦੇਖਣ ਨੂੰ ਮਿਲਦਾ ਹੈ।
ਲਾਅ ਐਂਡ ਆਰਡਰ ਬਿਲਕੁਲ।
ਪੂਰਾ ਪੰਜਾਬ ਇਹ ਦਰਦਨਾਕ ਘਟਨਾਵਾਂ ਵਾਪਰਦੀਆਂ ਵੇਖ ਰਿਹਾ ਹੈ। ਪਰ ਗੱਲ ਇਹ ਹੈ ਕਿ ਕਿਤੇ ਨਾ ਕਿਤੇ ਸਰਕਾਰ ਤੋਂ ਬੜੀਆਂ ਉਮੀਦਾਂ ਸੀ, ਬੜੀਆਂ ਜ਼ਿੰਮੇਵਾਰੀਆਂ ਸੀ, ਸਾਨੂੰ ਲੱਗਦਾ ਸੀ ਇਹ ਸਰਕਾਰ ਕਰੂਗੀ, ਪਰ ਜੋ ਵੇਖਣ ਨੂੰ ਮਿਲ ਰਿਹਾ ਹੈ, ਇਹ ਕਦੀ ਪਹਿਲਾਂ ਨਹੀਂ ਸੀ ਵੇਖਿਆ।
ਮੈਮ, ਸੀਆਈਏ ਦੀ ਗੱਲ ਕੀਤੀ ਜਾਵੇ, ਚਾਹੇ ਪਟਿਆਲੇ ਦੀ ਘਟਨਾ ਹੋਵੇ, ਚਾਹੇ ਫਗਵਾੜੇ ਦੀ ਹੋਵੇ, ਫਗਵਾੜੇ ਵੀ ਸੀਆਈਏ ਦੇ ਮੁਲਾਜ਼ਮਾਂ ਤੇ ਪਰਚਾ ਦਰਜ ਹੋਇਆ, ਬਠਿੰਡੇ ਵੀ। ਲੱਗਦਾ ਵੀ ਪੁਲਿਸ ਸਟੇਟ ਵੱਲ ਨੂੰ ਵਧਾਇਆ ਜਾ ਰਿਹਾ ਸਰਕਾਰ ਵੱਲੋਂ।